ਬਾਲੀਵੁੱਡ ਦੇ ਭਾਈਜਾਨ ਭਾਵ ਸਲਮਾਨ ਖਾਨ ਦਾ ਵਿਆਹ ਹੋਵੇ ਜਾਂ ਨਾ ਹੋਵੇ, ਪਰ ਛੋਟੇ ਭਾਈਜਾਨ ਯਾਨੀ Abdu Rozik ਜਲਦ ਹੀ ਵਿਆਹ ਕਰਨ ਜਾ ਰਹੇ ਨੇ। ਉਹਨਾਂ ਨੇ ਹਾਲ ਹੀ 'ਚ ਇਹ ਖੁਸ਼ਖਬਰੀ ਆਪਣੇ ਪ੍ਰਸ਼ੰਸਕਾਂ ਨਾਲ ਸ਼ੇਅਰ ਕੀਤੀ ਹੈ, ਜਿਸ ਤੋਂ ਬਾਅਦ ਉਹਨਾਂ ਨੂੰ ਲਗਾਤਾਰ ਵਧਾਈਆਂ ਮਿਲ ਰਹੀਆਂ ਨੇ। ਅਬਦੂ ਨੇ ਇੱਕ ਵੀਡੀਓ ਪੋਸਟ ਕੀਤਾ ਹੈ, ਜਿਸ ਵਿੱਚ ਉਹਨਾਂ ਨੇ ਕਿਹਾ ਹੈ ਕਿ ਉਹਨਾਂ ਨੂੰ ਆਪਣੀ ਜ਼ਿੰਦਗੀ ਦਾ ਪਿਆਰ ਮਿਲ ਗਿਆ ਹੈ ਅਤੇ ਉਹ ਵਿਆਹ ਕਰਨ ਲਈ ਪੂਰੀ ਤਰ੍ਹਾਂ ਤਿਆਰ ਨੇ। ਅਬਦੂ ਦੀ ਇਸ ਪੋਸਟ ਤੋਂ ਬਾਅਦ ਪ੍ਰਸ਼ੰਸਕ ਇਹ ਜਾਣਨ ਲਈ ਬੇਤਾਬ ਨੇ ਕਿ ਉਹ ਮਿਸਟਰੀ ਗਰਲ ਕੌਣ ਹੈ। 3 ਫੁੱਟ ਦੇ ਕੱਦ ਵਾਲੇ Abdu Rozik 20 ਸਾਲ ਦੇ ਨੇ ਅਤੇ ਉਹਨਾਂ ਦੀ ਪਤਨੀ 19 ਸਾਲ ਦੀ ਹੈ, ਜਿਸ ਨਾਲ ਅਬਦੂ ਵਿਆਹ ਕਰਨ ਲਈ ਤਿਆਰ ਹੈ। ਆਪਣੀ ਮੰਗਣੀ ਦੀਆਂ ਤਸਵੀਰਾਂ ਸ਼ੇਅਰ ਕਰਨ ਦੇ ਨਾਲ ਹੀ ਅਬਦੂ ਨੇ ਆਪਣੇ ਪ੍ਰਸ਼ੰਸਕਾਂ ਨਾਲ ਆਪਣੇ ਵਿਆਹ ਦੀ ਤਾਰੀਖ ਦਾ ਐਲਾਨ ਵੀ ਕੀਤਾ ਹੈ। ਅਬਦੂ 7 july ਨੂੰ UAE ਵਿੱਚ ਅਮੀਰਾ ਨਾਲ ਵਿਆਹ ਦੇ ਬੰਧਨ ਵਿੱਚ ਬੱਝਣਗੇ। ਦੋਹਾਂ ਦੀ ਮੁਲਾਕਾਤ ਹੋਈ ਅਤੇ ਇੱਕ ਦੂਜੇ ਨਾਲ ਪਿਆਰ 'ਚ ਪੈ ਗਏ। ਇੱਕ ਰਿਪੋਰਟ ਮੁਤਾਬਕ ਅਬਦੂ 19 ਸਾਲਾ ਅਮੀਰਾ ਨਾਲ ਵਿਆਹ ਕਰ ਰਹੇ ਨੇ, ਜੋ ਸ਼ਾਰਜਾ ਦੀ ਇੱਕ ਕੁੜੀ ਹੈ। ਰਿਪੋਰਟ ਮੁਤਾਬਕ ਅਬਦੂ ਦੀ ਮੁਲਾਕਾਤ ਅਮੀਰਾ ਨਾਲ ਇਸ ਸਾਲ ਫਰਵਰੀ 'ਚ ਦੁਬਈ ਮਾਲ 'ਚ ਸਪੀਰੀਆਨੀ ਡੋਲਸੀ 'ਚ ਹੋਈ ਸੀ। ਦੋਵਾਂ ਦਾ ਵਿਆਹ 7 july ਨੂੰ ਸੰਯੁਕਤ ਅਰਬ ਅਮੀਰਾਤ 'ਚ ਹੋਣ ਜਾ ਰਿਹਾ ਹੈ। ਉੱਥੇ ਕਿਸ ਜਗ੍ਹਾ ਤੇ ਹੋਵੇਗਾ, ਇਸ ਦਾ ਅਜੇ ਖੁਲਾਸਾ ਨਹੀਂ ਹੋਇਆ ਹੈ। ਅਬਦੂ ਦੀ management company fighting championship management ਨੇ ਇਸ ਦੀ ਪੁਸ਼ਟੀ ਕੀਤੀ ਹੈ।